ਕਿਉਂਕਿ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਜਾਂ ਕੋਈ ਵੀ ਲਹਿਰ ਆ, ਉਹਦੀ ਜਿਹੜੀ ਨੀਂਹ ਹੈ, ਉਹ ਆਗੂਆਂ ਦੀਆਂ ਜਿਹੜੀਆਂ ਕੁਰਬਾਨੀਆਂ ਦੇ ਨਾਲ ਭਰੀ ਜਾਂਦੀ ਹੈ। ਤੇ ਪੰਜਾਬ ਦਾ ਇਤਿਹਾਸ ਆ ਕਿ ਇੱਥੇ ਉਹਨਾਂ ਲੋਕਾਂ ਦੀ ਇੱਕ ਲੰਮੀ ਲਾਈਨ ਆ ਜਿਨ੍ਹਾਂ ਨੇ ਆਪਣੀਆਂ ਕੀਮਤੀ ਜਾਨਾਂ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਆਪਣੀਆਂ ਜਾਨਾਂ ਇਸ ਲਹਿਰ ਦੇ ਲੇਖੇ ਲਾਈਆਂ ਨੇ। ਆਪਾਂ ਜਦੋਂ ਤੋਂ ਇਤਿਹਾਸ ਚੱਕ ਲਈਏ ਪੰਜਾਬ ਦਾ, ਚਾਹੇ ਸਿੱਖ ਲਹਿਰ ਨੂੰ ਪੜ੍ਹ ਲਈਏ, ਅੰਗਰੇਜ਼ਾਂ ਦੇ ਖਿਲਾਫ ਚੱਲੀ ਭਾਰਤ ਦੀ ਆਜ਼ਾਦੀ ਦੀ ਲੜਾਈ ਨੂੰ ਸਮਝ ਲਈਏ, ਭਗਤ ਸਿੰਘ ਹੋਣਾਂ ਦਾ, ਗਦਰੀ ਬਾਬਿਆਂ ਦਾ, ਉਹ ਲੜੀ ਨੂੰ ਸਾਡੇ ਜੈਲੀ ਨੇ ਅੱਗੇ ਤੋਰਿਆ। ਤੇ ਉਹ ਜਦੋਂ ਨੇਪਾਲ ਦੇ ਵਿੱਚ ਗਿਆ ਹੈ, ਉੱਥੇ ਵਿਦਿਆਰਥੀ ਮੂਵਮੈਂਟ ਦੇ ਨਾਲ ਆਪਣੇ ਤਜਰਬੇ ਸਾਂਝੇ ਕਰਨ, ਉਹਨਾਂ ਦੇ ਤਜਰਬੇ ਸਿੱਖਣ, ਤੇ ਉੱਥੇ ਸਾਡੇ ਸਾਥੀ ਦੀ ਸ਼ਹਾਦਤ ਹੋਈ ਆ, ਸਾਡੇ ਤੋਂ ਵਿਛੜ ਗਿਆ। ਇਸ ਕਰਕੇ ਅੱਜ ਸਾਥੀ ਦੀ 14ਵੀਂ ਬਰਸੀ ਆ ਜਿਹੜੀ, ਅਸੀਂ ਉਹਦੀ ਇਸ ਜੰਮਣ ਭੋਂ ਦੇ ਉੱਤੇ ਮਨਾਈ ਆ। ਤੇ ਅਸੀਂ ਲੋਕਾਂ ਨੂੰ, ਉਹ ਵਿਦਿਆਰਥੀਆਂ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜੈਲੀ ਜਿੱਦਾਂ ਦਾ ਸਮਾਜ ਚਾਹੁੰਦਾ ਸੀ, ਹਜੇ ਉਹ ਸਮਾਜ ਬਣਿਆ ਨਹੀਂ। ਉਹ ਸਮਾਜ ਬਣਾਉਣ ਦੇ ਲਈ ਸਾਨੂੰ ਲੜਾਈ ਹੈ ਜਿਹੜੀ, ਉਹ ਲੜਾਈ ਅੱਗੇ ਤੋਰਨੀ ਚਾਹੀਦੀ ਆ, ਜੈਲੀ ਦੀ ਲੜਾਈ ਨੂੰ ਅੱਗੇ ਜਾਰੀ ਰੱਖੀਏ।